ਹਾਂਜੀ, ਅੱਜ ਆਪਾਂ ਪਹੁੰਚੇ ਹਾਂ ਸ਼ਹਿਰ Maleerkotla. ਅੱਜ ਤੁਹਾਨੂੰ ਸ਼ਹਿਰ Maleerkotla ਦਿੱਲੀ ਗੇਟ ਦੇ ਕੋਲ ਜਿਹੜੀ ਮਾਰਕੀਟ ਆ, ਸਾਰੀ ਮਾਰਕੀਟ ਦਿਖਾਵਾਂਗੇ। ਇੱਥੇ ਵੀ ਕੱਪੜਿਆਂ ਦੇ ਬਹੁਤ ਵੱਡੀ ਸੇਲ ਲੱਗਦੀ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਸੇਲ ਲਿਖਿਆ। ਇੱਥੇ ਤੁਹਾਨੂੰ ਲੇਡੀ, ਜੈਂਟਸ ਤੇ ਬੱਚਿਆਂ ਦੇ ਹਰ ਤਰ੍ਹਾਂ ਕੱਪੜਾ ਇੱਥੇ ਮਿਲ ਜੂਗਾ ਤੇ ਹੋਰ ਵੀ ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਨੇ। ਬਾਕੀ ਜਿਵੇਂ ਤੁਸੀਂ ਕੱਪੜੇ ਦੀ ਦੁਕਾਨਾਂ ਦੇਖ ਸਕਦੇ ਹੋ, ਅੱਗੇ ਵੀ ਕੱਪੜੇ ਦੀ ਦੁਕਾਨ ਆ ਗਈ, ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਬਾਹਰ ਡਿਸਪਲੇ ਕੀਤੇ ਹੋਏ ਆ, ਜਿਵੇਂ ਲੇਡੀਜ਼ ਆ ਗਏ, ਲੇਡੀਜ਼ ਇੱਥੇ ਟੌਪ ਵਗੈਰਾ ਹੋ ਗਏ ਜਿਵੇਂ ਹੈ ਨਾ, ਤੁਸੀਂ ਦੇਖ ਸਕਦੇ ਹੋ। ਬਾਕੀ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਤੇ ਬਹੁਤ ਵੱਡੀ ਇਹ ਮਾਰਕੀਟ ਆ। ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਤੇ ਇੱਧਰ ਜਿਵੇਂ ਬੱਚਿਆਂ ਦੇ ਕੱਪੜੇ ਆ ਗਏ, ਤੁਸੀਂ ਬੱਚਿਆਂ ਦੇ ਕੱਪੜੇ ਇੱਧਰ ਦੇਖ ਸਕਦੇ ਹੋ। ਬਾਕੀ ਅੱਗੇ ਵੀ ਤੁਹਾਨੂੰ ਹੋਰ ਮਾਰਕੀਟ ਆਪਾਂ ਇਹ ਦਿਖਾਵਾਂਗੇ। ਤੇ ਆਹ ਲੋਅਰਾਂ ਆ ਗਈਆਂ ਜਿਵੇਂ ਹੈ ਨਾ, ਬਾਕੀ ਅੱਗੇ ਹੋਰ ਜਿਵੇਂ ਬੁੱਕ ਡਿਪੂ ਆ ਗਿਆ, ਇੰਡੀਅਨ ਬੁੱਕ ਡਿਪੂ ਹੈ ਨਾ, ਤੇ ਐਵੇਂ ਬਹੁਤ ਸਾਰੀਆਂ ਦੁਕਾਨਾਂ ਨੇ ਇੱਥੇ ਤੇ ਬਹੁਤ ਵੱਡੀ ਮਾਰਕੀਟ ਹੈ ਵੀ ਦਿੱਲੀ ਗੇਟ ਕੋਲੇ, ਸ਼ਹਿਰ Maleerkotla ਦੇ ਵਿੱਚ। ਤੇ ਬਾਕੀ ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਨੇ ਤੇ ਹਰ ਇੱਕ ਤਰ੍ਹਾਂ ਦੀ ਤੁਹਾਨੂੰ ਦੁਕਾਨ ਇੱਥੇ ਮਿਲ ਜੂਗੀ। ਬਾਕੀ ਕੱਪੜੇ ਦੀਆਂ ਬਹੁਤ ਦੁਕਾਨਾਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ ਵੱਡੀ ਦੁਕਾਨ ਆ ਗਈ, 20 ਤੋਂ 50% ਆਫ ਚੱਲਦਾ ਇਹਨਾਂ ਦੇ। ਬਾਕੀ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਹੋਰ। ਤੇ ਆਹ ਦੇਖੋ, ਇੱਥੇ ਜਿਵੇਂ ਸੇਲ ਲੱਗੀ ਹੁੰਦੀ ਹੈ ਕੱਪੜਿਆਂ ਦੀ, ਉੱਦਾਂ ਕੱਪੜੇ ਪਏ ਨੇ, ਜਿਵੇਂ ਬੱਚਿਆਂ ਦੇ ਹੋ ਗਏ, ਲੇਡੀਜ਼ ਹੋ ਗਏ ਹੈ ਨਾ, ਮੁੰਡਿਆਂ ਦੇ, ਕੁੜੀਆਂ ਦੇ, ਹਰੇਕ ਤਰ੍ਹਾਂ ਦਾ ਕੱਪੜਾ ਤੁਹਾਨੂੰ ਇੱਥੇ ਮਿਲ ਜੂਗਾ। ਬਾਕੀ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਸਾਰੀ ਮਾਰਕੀਟ ਆਪਾਂ, ਵੀਡੀਓ ਦੇ ਐਂਡ ਤੱਕ ਬਣੇ ਰਹਿਓ। ਬਾਕੀ ਆਹ ਦੇਖੋ, ਇੱਧਰ ਜਿਵੇਂ ਕੱਪੜੇ ਪਏ ਨੇ, ਤਾਂ ਬਹੁਤ ਸਾਰਾ ਕੱਪੜਾ ਇੱਥੇ ਤੁਹਾਨੂੰ ਮਿਲ ਜੂਗਾ ਇਹ ਮਾਰਕੀਟ ਦੇ ਵਿੱਚੋਂ। ਬਾਕੀ ਤੁਸੀਂ ਕਮੈਂਟ ਜ਼ਰੂਰ ਕਰਿਓ। ਤੇ ਆਹ ਜਿਵੇਂ AC ਵਗੈਰਾ ਹੋ ਗਏ, ਦੁਕਾਨਾਂ ਆ ਗਈਆਂ ਨਾ, ਤਾਂ ਹਰ ਇੱਕ ਤਰ੍ਹਾਂ ਦੀ ਦੁਕਾਨ ਤੁਹਾਨੂੰ ਇੱਥੇ ਮਿਲ ਜੂਗੀ। ਤੇ ਆਹ ਜਿਵੇਂ ਬੱਚਿਆਂ ਦੇ ਆ ਗਏ, ਟੌਪ ਵਗੈਰਾ ਆ ਗਏ। ਬਾਕੀ ਅੱਗੇ ਫੇਰ ਕੱਪੜੇ ਦੀ ਦੁਕਾਨਾਂ ਆ ਗਈਆਂ ਤੇ ਕੱਪੜੇ ਦੀਆਂ ਦੁਕਾਨਾਂ ਆਪਾਂ ਜੇ ਕਹੀਏ ਤਾਂ ਬਹੁਤ ਨੇ ਇੱਥੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ ਦੇਖੋ, ਬਾਕੀ ਹੋਰ ਵੀ ਕਾਫੀ ਇਲੈਕਟ੍ਰੋਨਿਕ ਮੰਨ ਲਓ ਹੋਰ ਵੀ ਕਾਫੀ ਸਮਾਨ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਮਿਲ ਜੂਗਾ। ਤੇ ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਆਹ ਆ ਗਈ ਜਿਵੇਂ ਅੱਗੇ ਕੱਪੜੇ ਦੀ ਦੁਕਾਨ ਆ ਗਈ ਹੋਰ ਹੈ ਨਾ, ਬਾਕੀ ਐਨਕਾਂ ਦੀ ਆ ਗਈ ਤੇ ਬਾਕੀ ਹੋਰ ਵੀ ਅੱਗੇ ਕਾਫੀ ਜਿਹੜੀਆਂ ਦੁਕਾਨਾਂ ਵੱਡੀਆਂ ਵੱਡੀਆਂ ਆ ਗਈਆਂ। ਬਾਕੀ ਇੱਥੇ ਸੇਲ ਦੇਖੋ, ਇੱਥੇ 50% 'ਤੇ ਜਿਹੜੀ ਸੇਲ ਲੱਗੀ ਹੋਈ ਆ। ਤੇ ਲਓ ਜੀ ਆਹ ਦੇਖੋ, ਬਾਕੀ ਅੱਗੇ ਚੱਲਦੇ ਹਾਂ, ਤੁਹਾਨੂੰ ਅੱਗੇ ਦਿਖਾਉਂਦੇ ਹਾਂ ਸਾਰੀ ਮਾਰਕੀਟ ਆਪਾਂ, ਤੇ ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹਿਓ। ਤੇ ਆਹ ਦੇਖੋ, ਕੱਪੜੇ ਦੀਆਂ ਦੁਕਾਨਾਂ ਜੇ ਆਪਾਂ ਕਹੀਏ ਬਹੁਤ ਜ਼ਿਆਦਾ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਕੱਪੜੇ ਦੀਆਂ ਇੱਥੇ ਦੁਕਾਨਾਂ ਨੇ। ਤੇ ਜਿਵੇਂ ਤੁਸੀਂ ਲੋਅਰਾਂ, ਟੀ ਸ਼ਰਟਾਂ, ਬਾਕੀ ਬੈਗ ਵਗੈਰਾ ਵੀ ਤੁਹਾਨੂੰ ਬਹੁਤ ਮਿਲ ਜਾਣਗੇ। ਅੱਗੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ, ਜਿਵੇਂ ਬੈਗ ਆ ਗਏ ਹੈ ਨਾ, ਤੁਸੀਂ ਇੱਥੋਂ ਬੈਗ ਵਗੈਰਾ ਵੀ ਲੈ ਸਕਦੇ ਹੋ। ਬਾਕੀ ਕਾਫੀ ਤਰ੍ਹਾਂ ਦਾ ਬੈਗ ਤੁਹਾਨੂੰ ਇੱਥੇ ਮਿਲ ਜੂਗਾ। ਬਾਕੀ ਜੁੱਤੀਆਂ ਅਤੇ ਹੋਰ ਵੀ ਕਾਫੀ ਵੱਡੀਆਂ ਵੱਡੀਆਂ ਇੱਥੇ ਜਿਹੜੀਆਂ ਦੁਕਾਨਾਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਅਤੇ ਕੱਪੜੇ ਦੀਆਂ ਬਹੁਤ ਜ਼ਿਆਦਾ ਦੁਕਾਨਾਂ ਨੇ। ਅਤੇ ਇਹ ਸ਼ਹਿਰ Maleerkotla ਦਿੱਲੀ ਗੇਟ ਦੇ ਜਿਹੜਾ ਸਾਈਡ 'ਤੇ ਬਾਜ਼ਾਰ ਆ, ਉਹ ਸਾਰਾ ਬਾਜ਼ਾਰ ਆ। ਜੇ ਇੱਥੋਂ ਬੱਸ ਸਟੈਂਡ ਦੇ ਕਹੀਏ ਥੋੜ੍ਹੀ ਦੂਰੀ ਦੀ ਬੱਸ ਸਟੈਂਡ ਆ, ਤਾਂ ਇੱਥੋਂ ਤੁਸੀਂ ਬੱਸ ਸਟੈਂਡ ਵੀ ਜਾ ਸਕਦੇ ਹੋ ਇਹ ਬਾਜ਼ਾਰ ਦੇ ਵਿੱਚੋਂ। ਤਾਂ ਸਾਹਮਣੇ ਬੱਸ ਸਟੈਂਡ ਆ, ਚੌਂਕ ਦੇ ਵਿੱਚ ਬੱਸ ਸਟੈਂਡ ਨੂੰ ਰਸਤਾ ਜਾਂਦਾ, ਉੱਥੋਂ ਤੁਸੀਂ ਬੱਸ ਸਟੈਂਡ ਜਾ ਸਕਦੇ ਹੋ। ਬਾਕੀ ਆ ਬੈਗ ਆ ਗਏ, ਬਾਕੀ ਅੱਗੇ ਹੋਰ ਕੱਪੜੇ ਤੁਹਾਨੂੰ ਦਿਖਾਉਂਦੇ ਆ। ਜਿਵੇਂ ਆਹ ਦੇਖੋ, ਜਿਵੇਂ ਇਹ ਵੀ ਟੀ ਸ਼ਰਟਾਂ ਪਈਆਂ ਨੇ ਹੈ ਨਾ, ਲੋਅਰਾਂ ਪਈਆਂ ਨੇ ਅਤੇ ਬਹੁਤ ਸਾਰਾ ਕੱਪੜਾ ਹੈ ਮਾਰਕੀਟ ਦੇ ਵਿੱਚ। ਅਤੇ ਅੱਗੇ ਜਿਹੜਾ ਚੌਂਕ ਆਊਗਾ, ਇਹ ਚੌਂਕ ਤੋਂ ਤੁਸੀਂ ਬੱਸ ਸਟੈਂਡ ਜਾ ਸਕਦੇ ਹੋ ਅਤੇ ਇੱਥੋਂ ਬੱਸ ਸਟੈਂਡ ਉਤਰ ਕੇ ਤੁਸੀਂ ਇਹ ਮਾਰਕੀਟ 'ਚ ਆ ਸਕਦੇ ਹੋ ਨਾ। ਦੋਨਾਂ ਸਾਈਡ ਤੋਂ ਮਾਰਕੀਟ ਸਟਾਰਟ ਹੋ ਜਾਂਦੀ, ਦਿੱਲੀ ਗੇਟ ਤੋਂ ਵੀ ਮਾਰਕੀਟ ਸਟਾਰਟ ਹੋ ਜਾਂਦੀ ਅਤੇ ਬੱਸ ਸਟੈਂਡ ਤੋਂ ਵੀ ਸਟਾਰਟ ਹੋ ਜਾਂਦੀ ਆ। ਬਾਕੀ ਅੱਗੇ ਦੇਖੋ ਟੌਪ ਵਗੈਰਾ ਹੈ ਨਾ, ਕਿੰਨੇ ਸੋਹਣੇ ਸੋਹਣੇ ਪਏ ਨੇ। ਬਾਕੀ ਆਹ ਦੇਖੋ, ਲਓ ਜੀ ਦੇਖੋ, ਤੇ ਕਮੈਂਟ ਤੁਸੀਂ ਜ਼ਰੂਰ ਕਰਿਓ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ, ਤੇ ਆਪਾਂ ਤੁਹਾਡਾ ਜ਼ਰੂਰ ਰਿਪਲਾਈ ਕਰਿਆ ਕਰਾਂਗੇ। ਬਾਕੀ ਦੇਖੋ ਕਿੰਨੇ ਸੋਹਣੇ ਸੋਹਣੇ ਕੱਪੜੇ ਪਏ ਨੇ ਹਨਾ। ਤੇ Maletkotla ਜੇ ਆਪਾਂ ਕਹੀਏ ਕੱਪੜੇ ਬਹੁਤ ਜ਼ਿਆਦਾ ਨੇ ਹਨਾ। Maletkotla ਤੁਹਾਨੂੰ ਬਹੁਤ ਤਰ੍ਹਾਂ ਦਾ ਕੱਪੜਾ ਮਿਲ ਜੂਗਾ, ਹਰ ਇੱਕ ਤਰ੍ਹਾਂ ਦਾ ਕੱਪੜਾ ਤੁਹਾਨੂੰ Maletkotla ਸ਼ਹਿਰ ਦੇ ਵਿੱਚੋਂ ਮਿਲ ਜੂਗਾ। ਤੇ ਆਪਾਂ ਵੈਸੇ ਕਾਫੀ Maletkotla ਸ਼ਹਿਰ ਦੇ ਵੀਡੀਓ ਪਾਉਂਦੇ ਹੁੰਦੇ ਹਾਂ, ਬਾਕੀ ਤੁਸੀਂ ਆਪਣੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਲਓ ਵੀ ਆਹ ਦੇਖੋ ਕਿੰਨੇ ਸੋਹਣੇ ਸੋਹਣੇ ਸੂਟ, ਟੌਪ ਵਗੈਰਾ ਹਨਾ, ਕਿੰਨੇ ਸੋਹਣੇ ਸੋਹਣੇ ਪਏ ਨੇ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਇੱਥੇ ਖਾਣ ਪੀਣ ਨੂੰ ਵੀ ਹੈਗੀ ਆ ਦੁਕਾਨ ਨਾਲ ਹੀ, ਜਿਵੇਂ ਤੁਹਾਨੂੰ ਦਿਖ ਰਹੀ ਸੀ ਤੁਹਾਨੂੰ ਹਨਾ। ਬਾਕੀ ਆਹ ਆ ਗਿਆ ਅੱਗੇ, ਇਹ ਵੀ ਮਤਲਬ ਬਹੁਤ ਸਾਰਾ ਕੱਪੜਾ ਇੱਥੇ ਜਿਵੇਂ ਤੁਸੀਂ ਦੇਖ ਸਕਦੇ ਹੋ।
ਤੇ ਲਓ ਜੀ, ਅੱਗੇ ਲਾਟਰੀ ਵਾਲੇ ਵੀ ਹੈਗੇ ਆ ਇੱਥੇ, ਜੇ ਕਿਸੇ ਨੇ ਲਾਟਰੀ ਪਾਉਣੀ ਆ, ਪੰਜਾਬ ਸਟੇਟ ਲਾਟਰੀ ਵਾਲੇ ਵੀ ਨੇ। ਨੰਬਰ ਨਹੀਂ ਦੇਖਿਆ ਆਪਾਂ ਨੇ ਇਹਦੇ ਨੰਬਰ ਕਿੰਨੇ ਨੇ, ਕੀ ਹਿਸਾਬ ਕਿਤਾਬ ਹੈ?
ਸ਼ਾਮ ਨੂੰ ਦੇਖਾਂਗੇ। ਅੱਛਾ ਜੀ, ਚਾਹੀਦੇ ਤਾਂ ਆਪਾਂ ਨੂੰ ਲੱਗਿਆ ਹੋਇਆ।
ਉਹੀ ਚਾਹੀਦਾ।
ਤੇ ਇਹ ਵੀਡੀਓ ਬਣਾਉਣ ਦਾ ਮਕਸਦ ਆਪਣਾ ਇਹੀ ਹੈ ਵੀ ਤੁਹਾਨੂੰ ਆਪਾਂ ਸਿਰਫ ਮਾਰਕੀਟ ਦਿਖਾਉਣੀ ਹੈ, ਕਿਉਂਕਿ ਆਪਾਂ ਇਹ ਮਾਰਕੀਟ ਦੀ ਵੀਡੀਓ ਪਹਿਲਾਂ ਪਾਈ ਨਹੀਂ ਹੈਗੀ ਆਪਣੇ ਚੈਨਲ 'ਤੇ, ਤੇ ਪਹਿਲੀ ਵੀਡੀਓ ਆ। ਤਾਂ ਆਪਾਂ ਤੁਹਾਨੂੰ ਦੁਕਾਨਾਂ ਦਿਖਾਉਣੀ ਵੀ ਇੱਥੇ ਤੁਹਾਨੂੰ ਆਹ ਸਮਾਨ ਮਿਲ ਜੂਗਾ। ਤੁਸੀਂ ਵੀਡੀਓ ਤੋਂ ਅੰਦਾਜ਼ਾ ਲਾ ਸਕਦੇ ਹੋ, ਜੇ ਤੁਸੀਂ ਸ਼ਹਿਰ Maletkotla ਜਾਂਦੇ ਹੋ ਤਾਂ ਦਿੱਲੀ ਗੇਟ ਵੱਲ ਅਗਰ ਜਾਂਦੇ ਹੋ ਜਾਂ ਬੱਸ ਸਟੈਂਡ ਜਾਂਦੇ ਹੋ ਤਾਂ ਤੁਹਾਨੂੰ ਉੱਥੋਂ ਇੱਦਾਂ ਦੀ ਮਾਰਕੀਟ ਦੇ ਵਿੱਚੋਂ ਇੱਦਾਂ ਦਾ ਸਮਾਨ ਮਿਲ ਜੂਗਾ। ਤੁਹਾਨੂੰ ਆਪਾਂ ਸਿਰਫ ਇਹ ਚੀਜ਼ ਦਿਖਾ ਰਹੇ ਹਾਂ ਵੀਡੀਓ ਦੇ ਵਿੱਚ। ਜਿਵੇਂ ਤੁਸੀਂ ਦੇਖ ਵੀ ਕੱਪੜੇ ਦੀਆਂ ਬਹੁਤ ਦੁਕਾਨਾਂ ਨੇ ਨਾ, ਜੁੱਤੀਆਂ ਦੀਆਂ ਹੋ ਗਈਆਂ, ਜਿਵੇਂ ਇੱਧਰ ਜੁੱਤੀਆਂ ਦੀਆਂ ਦੁਕਾਨਾਂ ਬਹੁਤ ਨੇ। ਇਹਦੇ ਮਗਰਲੀ ਸਾਈਡ ਹੀ ਬੱਸ ਸਟੈਂਡ ਆ, ਤੁਸੀਂ ਬੱਸ ਸਟੈਂਡ ਤੋਂ ਉੱਤਰ ਕੇ ਵੀ ਇਹ ਮਾਰਕੀਟ ਦੇ ਵਿੱਚ ਜਾ ਸਕਦੇ ਹੋ। ਬਾਕੀ ਇੱਥੇ ਜਿਵੇਂ ਜੁੱਤੀਆਂ ਬਹੁਤ ਜ਼ਿਆਦਾ ਹੈ ਨਾ, ਬਾਕੀ ਤੁਹਾਨੂੰ ਬਹੁਤ ਸਾਰਾ ਇੱਥੋਂ ਸਮਾਨ ਮਿਲ ਜੂਗਾ। ਹਰ ਇੱਕ ਤਰ੍ਹਾਂ ਦੀ ਦੁਕਾਨ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਮਿਲ ਜੂਗੀ ਅਤੇ ਬਹੁਤ ਵੱਡੀ ਮਾਰਕੀਟ ਆ। ਅਤੇ ਬਾਕੀ ਅੱਗੇ ਵੀ ਤੁਹਾਨੂੰ ਆਪਾਂ ਦੂਜੀ ਸਾਈਡ ਦਿਖਾਉਂਦੇ ਹਾਂ। ਪਹਿਲਾਂ ਆਪਾਂ ਤੁਹਾਨੂੰ ਉੱਧਰਲੀ ਸਾਈਡ ਦਿਖਾਈ ਅਤੇ ਹੁਣ ਆਪਾਂ ਤੁਹਾਨੂੰ ਦੂਜੀ ਸਾਈਡ ਦਿਖਾਵਾਂਗੇ। ਜਿਵੇਂ ਆਹ ਦੇਖ ਸਕਦੇ ਹੋ ਚੁੰਨੀਆਂ, ਦੁਪੱਟੇ ਹੈ ਨਾ, ਸੂਟ, ਪੈਂਟਾਂ, ਸ਼ਰਟਾਂ, ਗਰਮੀਆਂ ਦੇ ਕੱਪੜੇ। ਬਾਕੀ ਆਹ ਦੇਖੋ ਸੂਟ ਕਿੰਨੇ ਸੋਹਣੇ ਸੋਹਣੇ। ਅਤੇ Maletkotla ਜਿਵੇਂ ਪਹਿਲਾਂ ਹੀ ਮੈਂ ਤੁਹਾਨੂੰ ਦੱਸਿਆ ਵੀ ਕੱਪੜੇ ਦੇ ਨਾਂ ਨੂੰ ਬਹੁਤ ਮਸ਼ਹੂਰ ਆ ਸ਼ਹਿਰ Maletkotla. ਅਤੇ ਇੱਥੋਂ ਤੁਹਾਨੂੰ ਕੱਪੜਾ ਹਰ ਤਰ੍ਹਾਂ ਦਾ ਮਿਲ ਜੂਗਾ, ਕਢਾਈ ਵਾਲੇ ਸੂਟ, ਕਾਟਨ ਦੇ ਸੂਟ, ਹੈਂਡ ਵਰਕ ਦੇ ਸੂਟ ਨਾ, ਬਹੁਤ ਸਾਰਾ ਕੱਪੜਾ ਤੁਹਾਨੂੰ ਸ਼ਹਿਰ Maletkotla ਦੇ ਵਿੱਚੋਂ ਮਿਲ ਜੂਗਾ। ਅਤੇ ਬਾਕੀ ਆਪਾਂ ਇਹ Maletkotla ਸ਼ਹਿਰ ਦੇ ਜਿਹੜੇ ਬਾਜ਼ਾਰ ਨੇ ਉਹਨਾਂ ਦੀ ਵੀਡੀਓ ਅਲੱਗ-ਅਲੱਗ ਪਾਈਆਂ ਹੋਈਆਂ ਨੇ, ਤੁਸੀਂ ਆਪਣੇ ਚੈਨਲ 'ਤੇ ਜਾ ਕੇ ਉਹ ਵੀ ਦੇਖ ਸਕਦੇ ਹੋ। ਅਤੇ ਬਾਕੀ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਜੇ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਬਾਕੀ ਆ ਜਿਵੇਂ ਕਿ ਭਾਂਡਿਆਂ ਦੀ ਆ ਗਈਆਂ ਹੈ ਨਾ, ਅਤੇ ਮਤਲਬ ਤੁਹਾਨੂੰ ਇਹ ਆਪਾਂ ਦਿਖਾਇਆ ਵੀ ਇਹ ਬਾਜ਼ਾਰ ਦੇ ਤੁਹਾਨੂੰ ਇੱਦਾਂ ਦੀਆਂ ਦੁਕਾਨਾਂ ਮਿਲਣਗੀਆਂ। ਅਗਰ ਤੁਸੀਂ ਸ਼ਹਿਰ Maletkotla ਆਉਂਦੇ ਹੋ, ਬੱਸ ਸਟੈਂਡ 'ਤੇ ਆਉਂਦੇ ਹੋ, ਬੱਸ ਸਟੈਂਡ ਤੋਂ ਅਗਰ ਤੁਸੀਂ ਇਹ ਬਾਜ਼ਾਰ ਦੇ ਵਿੱਚੋਂ ਤੁਹਾਨੂੰ ਉੱਥੇ ਐਵੇਂ ਦੀਆਂ ਦੁਕਾਨਾਂ ਦੇਖਣ ਨੂੰ ਮਿਲਣਗੀਆਂ। ਤੁਸੀਂ ਆਪਣੀ ਜ਼ਰੂਰਤ ਅਨੁਸਾਰ ਇੱਥੋਂ ਕੋਈ ਵੀ ਸਮਾਨ ਆਪਣਾ ਲੈ ਸਕਦੇ ਹੋ। ਅਤੇ ਜ਼ਿਆਦਾ ਕੁਆਂਟਿਟੀ ਆਪਾਂ ਜੇ ਗੱਲ ਕਰੀਏ ਤਾਂ ਜ਼ਿਆਦਾ ਇੱਥੇ ਜਿਹੜੀ ਕੁਆਂਟਿਟੀ ਉਹ ਕੱਪੜੇ ਦੀ ਆ। ਕੱਪੜੇ ਦੀਆਂ ਬਹੁਤ ਸਾਰੀਆਂ ਦੁਕਾਨਾਂ ਨੇ ਇੱਥੇ। ਬਾਕੀ ਤੁਸੀਂ ਵੀਡੀਓ 'ਚ ਦੇਖ ਵੀ ਲਿਆ ਹੋਊਗਾ ਹੈ ਨਾ ਵੀ ਕੱਪੜੇ ਦੀਆਂ ਦੁਕਾਨਾਂ ਬਹੁਤ ਜ਼ਿਆਦਾ ਨੇ ਇੱਥੇ। ਅਤੇ ਬਾਕੀ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਅਤੇ ਆਹ ਦੇਖੋ ਜੀ ਅੱਗੇ ਆ ਗਏ, ਅਤੇ ਇੱਥੋਂ ਤੁਹਾਨੂੰ ਵਿਆਹ ਸ਼ਾਦੀ ਦਾ ਹਰੇਕ ਤਰ੍ਹਾਂ ਦਾ ਸਮਾਨ ਮਿਲ ਜੂਗਾ। ਅਤੇ ਬਾਕੀ ਆਹ ਭਾਂਡਿਆਂ ਦੀ ਫੇਰ ਆ ਗਈ ਹੈ ਨਾ। ਅਤੇ ਐਵੇਂ ਦੀਆਂ ਸਾਰੀਆਂ ਇੱਥੇ ਦੁਕਾਨਾਂ ਨੇ ਜਿਵੇਂ ਤੁਸੀਂ ਦੇਖ ਸਕਦੇ ਹੋ। ਅਤੇ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੁੰਦੀ ਹੈ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਬਾਕੀ ਆਹ ਦੇਖੋ ਬਈ, ਲਓ ਵੀ ਆਹ ਬੱਚਿਆਂ ਦੇ ਕੱਪੜੇ ਆ ਗਏ, ਲਓ ਵੀ ਆਹ ਬੱਚਿਆਂ ਦੇ ਕੱਪੜੇ ਆ ਗਏ ਸਾਰੇ ਹੈ ਨਾ। ਅੱਗੇ ਬਾਕੀ ਲੇਡੀਜ਼ ਆ ਗਏ ਅਤੇ ਆਹ ਦੁਪੱਟੇ ਆ ਗਏ। ਅਤੇ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਿਆ ਵੀ ਇੱਥੇ ਜੇ ਆਪਾਂ ਕੁਆਂਟਿਟੀ 'ਚ ਗੱਲ ਕਰੀਏ ਤਾਂ ਕੁਆਂਟਿਟੀ ਜ਼ਿਆਦਾ ਇੱਥੇ ਕੱਪੜੇ ਦੀ ਆ, ਤੁਹਾਨੂੰ ਕੱਪੜਾ ਬਹੁਤ ਜ਼ਿਆਦਾ ਮਿਲ ਜੂਗਾ ਇੱਥੋਂ। ਬਾਕੀ ਜਿਵੇਂ ਬੱਚਿਆਂ ਦੇ ਕੱਪੜੇ ਆ ਗਏ ਹੈ ਨਾ, ਦੇਖੋ ਕਿੰਨੀ ਕੁਆਂਟਿਟੀ ਦੇ ਵਿੱਚ ਪਏ ਨੇ ਹੈ ਨਾ।
ਤੇ ਬਾਕੀ ਜੇ ਤੁਸੀਂ ਸ਼ਹਿਰ Maleਰਕੋਟਲੇ ਦੇ ਹੋਰ ਬਾਜ਼ਾਰ ਦੇਖਣਾ ਤਾਂ ਉਹਨਾਂ ਦੀ ਫੁੱਲ ਵੀਡੀਓ ਵੀ ਆਪਣੇ ਚੈਨਲਾਂ 'ਤੇ ਪਾਈ ਹੋਈ ਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਆਪਾਂ ਫੁੱਲ ਵੀਡੀਓ ਵੀ ਆਪਣੇ ਚੈਨਲ 'ਤੇ ਪਾਈ ਹੋਈ ਆ ਹਰ ਇੱਕ ਬਾਜ਼ਾਰ ਦੀ। ਸ਼ਹਿਰ Maleਰਕੋਟਲੇ ਜਿਵੇਂ ਤੇਲੀਆ ਬਾਜ਼ਾਰ ਹੋ ਗਿਆ ਨਾ, ਅਤੇ ਉੱਧਰ ਚਮੜਾ ਬਾਜ਼ਾਰ, ਸਦਰ ਬਾਜ਼ਾਰ ਹੋ ਗਿਆ, ਉਹਨਾਂ ਦੀ ਸਾਰੀ ਜਿਹੜੀ ਆਪਾਂ ਵੀਡੀਓ ਆਪਣੇ ਚੈਨਲ 'ਤੇ ਪਾਈ ਹੋਈ ਆ। ਲਓ ਜੀ, ਆਹ ਦਿੱਲੀ ਗੇਟ 'ਚ ਫਾਸਟ ਫੂਡ ਆ ਗਿਆ। ਲਓ ਜੀ, ਉਸ ਤੋਂ ਅੱਗੇ ਆਹ ਆ ਗਿਆ ਚੌਂਕ ਆ ਗਿਆ ਅਤੇ ਇੱਥੋਂ ਦਿੱਲੀ ਗੇਟ ਆ। ਅਤੇ ਬਾਕੀ ਆਹ ਆਪਾਂ ਅੱਗੇ ਬਾਜ਼ਾਰ 'ਚ ਆ ਗਏ। ਅਤੇ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ ਜੀ। ਅਤੇ ਆਪਣਾ ਤੁਹਾਨੂੰ ਸਿਰਫ ਮਕਸਦ ਇਹ ਤੀ ਵੀ ਦਿੱਲੀ ਗੇਟ ਦਾ ਆਪਾਂ ਤੁਹਾਨੂੰ ਸਿਰਫ ਬਾਜ਼ਾਰ ਤਾਂ ਦਿਖਾਉਣਾ ਤੀ ਵੀ ਤੁਹਾਨੂੰ ਅੰਦਾਜ਼ਾ ਹੋ ਜਾਊਗਾ ਵੀ ਉੱਥੇ ਇੱਦਾਂ ਦੀਆਂ ਦੁਕਾਨਾਂ ਨੇ। ਅਤੇ ਹੁਣ ਆਪਾਂ ਦਿੱਲੀ ਗੇਟ ਤੋਂ ਅੰਦਰ ਆ ਗਏ ਮਾਰਕੀਟ ਦੇ। ਇੱਥੇ ਤੁਹਾਨੂੰ ਤਕਰੀਬਨ ਕੱਪੜੇ ਦੀਆਂ ਦੁਕਾਨਾਂ ਮਿਲਣਗੀਆਂ ਸਾਰੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਅਤੇ ਬਹੁਤ ਸਾਰਾ ਕੱਪੜਾ ਸ਼ਹਿਰ Maleਰਕੋਟਲੇ ਦੇ ਵਿੱਚ ਬਹੁਤ ਸਾਰੀਆਂ ਦੁਕਾਨਾਂ ਨੇ ਅਤੇ ਕੱਪੜੇ ਦੀ ਵਰਾਇਟੀ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੂਗੀ ਸ਼ਹਿਰ Maleਰਕੋਟਲੇ ਦੇ ਵਿੱਚ, ਕਿਉਂਕਿ ਆਪਾਂ ਵੀ ਤਕਰੀਬਨ ਅਗਰ ਸ਼ੋਪਿੰਗ ਕਰਦੇ ਤਾਂ ਤੁਸੀਂ ਦੇਖੋਗੇ ਜ਼ਿਆਦਾ ਬਲੋਗ Maleਰਕੋਟਲੇ ਆਪਾਂ ਸ਼ੋਪਿੰਗ ਕਰਦੇ ਹਾਂ, ਕਿਉਂਕਿ Maleਰਕੋਟਲੇ ਕੱਪੜੇ ਦੇ ਆਪਸ਼ਨ ਬਹੁਤ ਜ਼ਿਆਦਾ ਆ। ਆਪਾਂ ਲੇਡੀਜ਼ ਦੀ ਕਹੀਏ ਜਾਂ ਆਪਾਂ ਜੈਂਟਸ ਦੀ ਕਹੀਏ ਤਾਂ ਆਪਸ਼ਨ ਬਹੁਤ ਜ਼ਿਆਦਾ ਆਪਣੇ ਕੋਲ ਸ਼ਹਿਰ Maleਰਕੋਟਲੇ ਦੇ ਵਿੱਚ। ਬਾਕੀ ਚਲੋ ਤੁਹਾਡੀ ਆਪਣੀ ਚੁਆਇਸ ਆ ਨਾ, ਤੁਹਾਨੂੰ ਆਪਣੇ ਸ਼ਹਿਰ 'ਚ ਵੀ ਹੋ ਸਕਦਾ ਸੂਟ ਵਧੀਆ ਮਿਲਦੇ ਹੋਣ, ਕੱਪੜੇ ਵਧੀਆ ਮਿਲਦੇ ਹੋਣ, ਪਰ ਆਪਾਂ ਨੂੰ ਸ਼ਹਿਰ Maleਰਕੋਟਲਾ ਨੇੜੇ ਪੈਂਦਾ ਤਾਂ ਆਪਾਂ ਇਸ ਕਰਕੇ ਜ਼ਿਆਦਾ Maleਰਕੋਟਲੇ ਪ੍ਰੈਫਰ ਕਰਦੇ ਹਾਂ। ਤਾਂ ਆਪਾਂ Maleਰਕੋਟਲੇ ਬਹੁਤ ਕੱਪੜੇ ਦੀ ਸ਼ੋਪਿੰਗ ਕਰਦੇ ਹਾਂ। ਤੁਸੀਂ ਆਪਣੀ ਵੀਡੀਓ ਦੇਖ ਸਕਦੇ ਹੋ ਜਾ ਕੇ। ਲਓ ਜੀ, ਦੇਖੋ, ਬਾਕੀ ਪੰਜਾਬੀ ਜੁੱਤੀ ਆ ਗਈ। ਅਤੇ ਇਹ ਆਪਾਂ ਆ ਗਏ ਸਦਰ ਬਾਜ਼ਾਰ ਦੇ ਵਿੱਚ। ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਬਾਜ਼ਾਰ ਦੀ ਫੁੱਲ ਵੀਡੀਓ ਵੀ ਆਪਣੇ ਚੈਨਲ 'ਤੇ ਪਾਈ ਹੋਈ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਲਓ ਵੀ, ਬਾਕੀ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ, ਆਪਾਂ ਤੁਹਾਡਾ ਜ਼ਰੂਰ ਰਿਪਲਾਈ ਕਰਿਆ ਕਰਾਂਗੇ। ਅਤੇ ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੁੰਦੀ ਤਾਂ ਲਾਈਕ, ਸ਼ੇਅਰ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਅਤੇ ਬਾਕੀ ਆਪਾਂ ਨੂੰ ਫੇਸਬੁੱਕ 'ਤੇ ਅਤੇ ਇੰਸਟਾਗ੍ਰਾਮ ਦੇ ਉੱਤੇ ਵੀ ਆਪਾਂ ਨੂੰ ਫੋਲੋ ਕਰ ਲਓ, ਉੱਥੇ ਵੀ ਆਪਾਂ ਘੈਂਟ ਘੈਂਟ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਹਾਂ। ਅਤੇ ਇਹ ਆ ਸ਼ਹਿਰ Maleਰਕੋਟਲੇ ਦਾ ਸਦਰ ਬਾਜ਼ਾਰ, ਜਿਹਨੂੰ ਆਪਾਂ ਚਮੜਾ ਬਾਜ਼ਾਰ ਵੀ ਕਹਿ ਸਕਦੇ ਹਾਂ। ਇੱਥੇ ਵੀ ਤਕਰੀਬਨ ਕੱਪੜੇ ਦੀਆਂ ਅਤੇ ਜੁੱਤੀਆਂ ਤੁਹਾਨੂੰ ਦੁਕਾਨਾਂ ਬਹੁਤ ਜ਼ਿਆਦਾ ਮਿਲ ਜਾਣਗੀਆਂ। ਬਾਕੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਅਤੇ ਆਪਾਂ ਨੂੰ ਫੋਲੋ ਜ਼ਰੂਰ ਕਰ ਲੈਣਾ ਜੀ।